ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਕਿਸਾਨ ਵੀਰੋ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਆ ਪਿੰਡ ਦੂਲੇ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਲੱਗਦਾ। ਜੋਬਨ ਵੀਰ ਦੇ ਘਰ ਆਏ ਆ ਦੋਸਤੋ। ਇਸ ਕਿੱਲੇ ਤੋਂ, ਇਸ ਫਾਰਮ ਤੋਂ ਆਪਾਂ ਪਹਿਲਾਂ ਵੀ ਕਾਫੀ ਵੀਡੀਓ ਪਾਈਆਂ ਨੇ। ਅੱਜ ਇਸ ਵੀਡੀਓ ਦੇ ਵਿੱਚ 2 ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ, ਠੀਕ ਆ ਜੀ। ਦੋਵੇਂ ਪਸ਼ੂ ਵੈਸੇ ਸੂਏ ਸੁਬਾਏ ਆ ਤੇ ਇੱਕ ਵਹਿੜ ਤਕਰੀਬਨ ਤੁਹਾਨੂੰ ਦਿਖਾਵਾਂਗੇ ਬੱਚੇ ਬਗੈਰ ਆ ਤੇ ਇੱਕ ਬੱਚੇ ਸਮੇਤ ਆ, ਠੀਕ ਆ ਜੀ। ਸੋ ਦੋਨੋਂ ਵਹਿੜਾਂ ਨੇ, ਵੈਸੇ ਮਾਲ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਆਉਂਦਾ ਰਹਿੰਦਾ ਤੇ ਮੱਲਾਂ ਵਾਲੇ ਤੋਂ ਤਕਰੀਬਨ ਕੋਈ 4-5 ਕਿਲੋਮੀਟਰ ਦੀ ਦੂਰੀ ਤੇ ਪਿੰਡ ਦੂਲੇ ਵਾਲਾ ਤੇ ਨਜ਼ਦੀਕ ਪਿੰਡ ਫੱਤੇ ਵਾਲਾ, ਠੀਕ ਆ ਜੀ। ਸੋ ਤਰੀਕ ਅੱਜ ਤੁਸੀਂ ਨੋਟ ਕਰ ਲਓ, 17 ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਮਾਰਨਿੰਗ ਦੇ ਕੋਈ 10:30, 10 ਕੁ ਵਜੇ ਦਾ ਹੈ। ਪੂਰੀ ਗੱਲਬਾਤ ਕਰਾਂਗੇ। ਸੋ ਕੋਈ ਵੀ ਭਰਾ ਆਪਣਾ ਵੀਡੀਓ ਵੇਖ ਕੇ ਪਸ਼ੂ ਲੈਣ ਆ ਰਿਹਾ ਤੇ ਆਪਾਂ ਸਟਾਰਟਿੰਗ ਤੋਂ ਸਾਰਿਆਂ ਵੀਰਾਂ ਨੂੰ ਬੇਨਤੀ ਕਰਦੇ ਹਾਂ, ਆਪਣਾ ਵੀਡੀਓ ਕਾਲ ਤੇ ਚਵਾਈ ਕਰਾ ਲਓ ਜੇਕਰ ਆਨਲਾਈਨ ਸੌਦਾ ਕਰਦੇ ਹੋ। ਬਾਕੀ ਆਪਾਂ ਹਮੇਸ਼ਾ ਕਹਿੰਦੇ ਵੀ ਕੋਈ ਵੀ ਸੱਜਣ ਆਪਣੀ ਵੀਡੀਓ ਵੇਖ ਕੇ ਆਉਂਦਾ, ਇੱਥੇ ਆਣ ਕੇ ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਜ਼ਰੂਰ ਕਰ ਲਿਆ ਕਰੋ। ਸੋ ਬਾਅਦ ਵਿੱਚ ਕਿਸੇ ਤਰ੍ਹਾਂ ਦੀ ਕੋਈ ਕਿੰਤੂ ਪਰੰਤੂ ਦਾ ਸਾਹਮਣਾ ਨਾ ਕਰਨਾ ਪਵੇ ਕਿਸੇ ਭਰਾ ਨੂੰ, ਕਿਉਂਕਿ ਵਪਾਰ ਦਾ ਕੰਮ ਆ। ਇਸੇ ਤਰ੍ਹਾਂ ਵੀਰ ਹੋਣੀ ਮਾਲ ਕੋ ਲੈ ਕੇ ਆਉਂਦੇ ਆ ਤੇ ਇਸੇ ਤਰ੍ਹਾਂ ਮਾਲ ਸੇਲ ਹੁੰਦਾ ਰਹਿੰਦਾ। ਆਓ ਕਰਦੇ ਆ ਪੂਰੀ ਗੱਲਬਾਤ, ਸੋ ਪੂਰੀ ਡਿਟੇਲ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਹਾਂਜੀ ਜੋਬਨ ਵੀਰੇ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਰਾਜ ਵੀਰੇ, ਸਤਿ ਸ਼੍ਰੀ ਅਕਾਲ।
ਹੋਰ ਜੋਬਨ ਠੀਕ ਠਾਕ ਹੈ?
ਹਾਂਜੀ, ਵਧੀਆ ਵਧੀਆ ਵੀਰੇ, ਠੀਕ ਠਾਕ, ਤੁਸੀਂ ਸੁਣਾਓ?
ਠੀਕ ਆ, ਬਹੁਤ ਵਧੀਆ ਜੋਬਨ ਭਾਜੀ, ਬਹੁਤ ਵਧੀਆ, ਠੀਕ ਠਾਕ ਮਹਾਰਾਜ।
ਹਾਂਜੀ।
ਅੱਛਾ ਜੋਬਨ, ਅੱਜ ਮਾਲ ਆਪਣੇ ਕੋਲ ਵੈਸੇ ਦੋ ਕੁ ਨਾਗ ਹੀ ਆ ਜਿਹੜੇ ਸੇਲ ਕਰਦੇ ਆ।
ਹਾਂਜੀ, ਉਹ ਤੁਹਾਨੂੰ ਦੱਸਿਆ ਵੀ ਕੱਲ ਵੇਚ ਗਏ ਕੋਈ ਤੇ ਇੱਕ ਸੁਬਾਹ ਵੇਚ ਗਿਆ ਪਸ਼ੂ।
ਅੱਛਾ ਜੀ।
ਹਾਂਜੀ, ਪਸ਼ੂ ਹੈਗੇ 4-5 ਤੇ ਬਾਹਰ ਪਸ਼ੂ ਲਏ ਹੋਏ ਆ, ਤੁਹਾਨੂੰ ਵੀ ਆਪਾਂ ਚਲੋ ਵੀਡੀਓ ਪਾਉਣ ਕਰਕੇ ਵੀ ਕਿਹਾ ਅਗਲੀ ਵੀਡੀਓ 'ਚ ਦਿਖਾ ਦਾਂਗੇ ਆਪਾਂ ਪਸ਼ੂ ਸਾਰੇ।
ਠੀਕ ਹੈ। ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਇੱਕ ਤੁਹਾਨੂੰ ਪਤਾ ਤੁਹਾਡੀ ਵੀਡੀਓ ਜਦੋਂ ਪੈ ਜਾਂਦੀ ਆ, ਉਸ ਤੋਂ ਬਾਅਦ ਬੜਾ ਮਾਲ ਸੇਲ ਹੋ ਜਾਂਦਾ, ਵੀਡੀਓ ਪਾਉਣ ਦਾ ਮੌਕਾ ਹੀ ਨਹੀਂ ਮਿਲਦਾ, ਪਸ਼ੂ ਖਲੋਣ ਹੀ ਨਹੀਂ ਦਿੰਦੇ, ਵੀਰ ਭਰਾ ਜੋ ਜੁੜ ਜਾਂਦੇ।
ਆ ਠੀਕ ਹੈ ਜੀ, ਠੀਕ ਹੈ, ਚਲੋ ਇਸੇ ਤਰ੍ਹਾਂ ਹੀ ਆ।
ਹਾਂਜੀ।
ਅੱਛਾ ਜੋਬਨ, ਇੱਕ ਜਿਹੜੀ ਵੈੜ ਆਪਣੇ ਕੋਲ ਵੀਰੇ, ਸ਼ੁਰੂਆਤ ਆਪਾਂ ਇਸੇ ਵੈੜ ਤੋਂ ਕਰ ਲੈਂਦੇ ਆ, ਬਲੈਕ ਵੈੜ ਜਿਹੜੀ ਆਪਣੇ ਮਗਰ ਆ।
ਹਾਂਜੀ।
ਕੀ ਵੇਰਵਾ, ਕੀ ਸਮਾਂ, ਕੀ ਡਿਟੇਲ ਇਹਦੀ?
ਸੂਈ ਨੂੰ ਵੀਰੇ ਕੋਈ 15 ਤੋਂ 20 ਦਿਨ ਤੋਂ ਥੱਲੇ ਹੀ ਸਮਾਂ ਹੋਊਗਾ।
ਅੱਛਾ ਜੀ।
ਹਾਂਜੀ, ਤੇ ਦੁੱਧ ਵੀਰੇ ਹੈਗਾ 14-15 ਕਿਲੋ।
14-15 ਕਿਲੋ।
ਹਾਂਜੀ।
ਠੀਕ ਆ।
ਤੇ ਆ ਵੱਛਾ ਵੀਰੇ ਇਹਦੇ ਮਗਰ।
ਤੇ ਇਹਦੇ ਮਗਰ ਬੱਚਾ ਕੀ ਆ? ਲਓ ਜੀ, ਇਹ ਬੱਚਾ ਮਗਰ, ਠੀਕ ਆ ਜੀ, ਇਹ ਬੱਚਾ ਜੇ, ਠੀਕ ਆ ਜੀ। ਕੋਈ 15 ਤੋਂ 20 ਕੁ ਦਿਨਾਂ ਦਾ ਸਮਾਂ ਹੋ ਗਿਆ ਇਸ ਵੈੜ ਨੂੰ ਸੂਈ ਨੂੰ ਤੇ ਦੁੱਧ 15 ਕਿਲੋ ਜਿਹੜਾ ਆਪਾਂ ਚਵਾ ਦਾਂਗੇ, ਹਨਾ?
ਹਾਂਜੀ। 15 ਕਿਲੋ ਵੀਰੇ।
ਚੋਣ ਚਾਣ ਦੀ ਜੋਬਨ ਦੱਸ ਦੇ ਤਸੱਲੀ ਵੀਰ।
ਬਹੁਤ ਜ਼ਿਆਦਾ ਵਧੀਆ, ਬਾਕੀ ਆਪਾਂ ਚਵਾਈ ਕਰਕੇ ਵੀ ਵਿਖਾਵਾਂਗੇ ਵੀਡੀਓ ਦੇ ਵਿੱਚ।
ਠੀਕ ਆ। ਤੇ ਸੂਬਿਆਂ ਦੇ ਵਿੱਚ ਵੀ ਹੋਊਗੀ ਕੋਈ ਤੀਜਾ ਗਾ, ਹਨਾ?
ਹਾਂਜੀ। ਆਪਾਂ ਨੂੰ ਤਾਂ ਦੂਜਾ ਘਰ ਵਾਲਿਆਂ ਦੇ ਤੇ ਚਲੋ ਆਪਾਂ ਤੀਜਾ ਮੰਨ ਕੇ ਲਈ ਆ, ਠੀਕ ਆ, ਕਿ ਕੋਈ ਤੀਜਾ ਲਾ ਲੇ ਦੂਜਾ ਲਾ ਲੇ, ਸਾਰਿਆਂ ਸਾਹਮਣੇ ਹੀ ਆ, ਠੀਕ ਆ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਲੈ ਵੀ ਜੋਬਨ, ਇੱਕ ਵਾਰੀ ਖੋਲ ਮੇਰਾ ਭਰਾ, ਦਿਖਾ ਦੇ ਤੋਰ ਕੇ। ਸੋ ਦੋਸਤੋ, ਸੂਆ ਦੂਜਾ ਚਾਹੇ ਕੋਈ ਤੀਜਾ ਮੰਨ ਲਿਆ ਜੇ, ਠੀਕ ਆ ਜੀ।
ਦਿਖਾ
ਕੋਈ 18-20 ਕੁ ਦਿਨਾਂ ਦਾ ਸਮਾਂ, ਵੱਛਾ ਮਗਰ ਆ ਤੇ 15 ਕੁ ਕਿਲੋ ਦੁੱਧ ਇਸ ਵਕਤ ਇਹਦੇ ਥੱਲੇ ਮੌਜੂਦ ਆ, ਠੀਕ ਆ ਜੀ। ਜਿਹੜਾ ਕਿਸੇ ਭਰਾ ਨੇ ਚੋ ਲੈਣਾ ਆਪਣਾ ਦੋ ਟਾਈਮ ਤਿੰਨ ਟਾਈਮ ਇੱਥੇ ਆਣ ਕੇ। ਬਾਕੀ ਥਣ ਲੇਵਾ ਤੁਸੀਂ ਦੇਖ ਸਕਦੇ ਜੇ, ਠੀਕ ਆ ਜੀ, ਮੁੱਠੀ ਮੁੱਠੀ ਥਣ ਆ। ਜੋਬਨ, ਵੈਸੇ ਹੁਣ 10, 10:30 ਵਜੇ ਦਾ ਸਮਾਂ, ਮਾਰਨਿੰਗ ਚਵਾਈ ਕਰਤੀ ਆ?
ਕਰਤੀ ਸੀ ਵੀਰੇ ਰਾਜ।
ਠੀਕ ਆ।
ਹਾਂਜੀ।
ਵੈਸੇ ਵੀ ਮੈਨੂੰ ਤਾਂ ਪਹਿਲਾਂ ਵੀ ਬੜੇ ਘੱਟ ਪਸ਼ੂ ਆ ਵੀ ਜਿਹੜੀ ਚਵਾਈ ਚ ਵੀ ਰੋਕਦੇ ਨਹੀਂਗੇ।
ਹਾਂ, ਆਪਾਂ ਨਹੀਂ ਨਹੀਂ, ਆਪਾਂ ਸ਼ੁਰੂ ਤੋਂ ਹੀ, ਆਪਾਂ ਜਦੋਂ ਮੈਂ ਕਿੰਨੀਆਂ ਵੀਡੀਓ ਪੈ ਗਈਆਂ ਤੁਹਾਡੇ ਚੈਨਲ ਤੇ, ਤੁਹਾਨੂੰ ਪਤਾ ਆਪਾਂ ਪਸ਼ੂ ਰੋਕਦੇ ਨਹੀਂ, ਕਿਉਂ ਸਾਡਾ ਕੰਮ ਵੀਰੇ ਦੁੱਧ ਦਾ ਵਾ, ਦੁੱਧ ਆਪਾਂ ਪਾਉਣਾ ਹੁੰਦਾ।
ਹਾਂ, ਆ ਬਾਅਦ ਚ ਕਵੇਲਾ ਹੋ ਜਾਂਦਾ ਵੈਸੇ ਵੀ ਦੁੱਧ ਹੀ, ਹਨਾ, ਡੇਅਰੀ ਤੇ ਜਾਂਦਾ ਦੁੱਧ, ਵੈਸੇ ਵੀ ਕੰਮ ਲੋਟ ਨਹੀਂ ਆਉਂਦਾ ਗਰਮੀ ਦੇ ਦਿਨ।
ਹਾਂ, ਬਾਅਦ ਚ ਨਾ ਇੱਕ ਕੰਮ ਨਹੀਂ ਸੂਤ ਆਉਂਦਾ। ਹਾਂ, ਕੱਲਾ ਬੰਦਾ ਮੈਂ ਵੀਰੇ, ਔਖਾ ਹੋ ਜਾਂਦਾ।
ਹਾਂ, ਸੋ ਦੋਸਤੋ ਵੈਸੇ ਹੈ ਠੰਡੀ ਧੀਰੀ ਆ, ਸੀਲ ਸਲੱਗ। ਸੋ ਵਹਿੜ ਤੁਸੀਂ ਮੇਰਾ ਭਰਾ ਇੱਕ ਵਾਰੀ ਤਸੱਲੀ ਨਾਲ ਦੇਖ ਲਓ, ਠੀਕ ਆ ਜੀ। ਮੁੱਠੀ ਮੁੱਠੀ ਥਣ ਆ, ਇਧਰੋਂ ਬਹਿਣੀ ਵਾਲੇ ਪਾਸਿਓਂ, ਉਲਟ ਬਹਿਣੀ ਵਾਲੇ ਪਾਸਿਓਂ ਤੁਹਾਨੂੰ ਸਾਰੇ ਬੰਨਿਓ ਦਿਖਾ ਦਈਏ। ਆਹ ਦੇਖੋ,
ਇਹਦੇ ਬਹੁਤ ਜ਼ਿਆਦੀਆਂ ਵੀਰੇ, ਭਲਾ ਕੋਈ ਵੀਰ ਭਰਾ ਉਵੇਂ ਤੁਹਾਡੇ ਸਾਹਮਣੇ ਹੀ ਜੇ ਵੇਖ ਲਓ।
ਸੀਲੀਆਂ ਸੂਲੀਆਂ ਬਹੁਤ ਆ ਵਹਿੜ ਦੇ ਵਿੱਚ, ਹਾਂ ਨਹੀਂ ਧੀਰੀ ਆ ਪੂਰੀ, ਐ ਤਾਂ ਕੋਈ ਗੱਲ ਨਹੀਂ।
ਹਾਂਜੀ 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 ਹਾਂਜੀ।
ਹਾਂ ਲੈ ਵੀ ਜੋਬਨ ਮੋੜ ਲਾ ਪਰੇ।
ਫਿਰ ਵੀਰੇ ਇਹਦੀ ਫੈਂਟ ਬੜੀ ਆਉਂਦੀ ਦੁੱਧ ਦੀ, 5 ਫੈਂਟ ਵਾਲਾ ਦੁੱਧ ਦਿੰਦਾ ਵੀਰੇ।
ਹੂੰ ਹੂੰ ਕਿੰਨੀ ਫੈਟ ਆ? 5 ਫੈਟ।
ਹਾਂਜੀ ਹਾਂਜੀ ਹਾਂਜੀ
ਵੀ ਕ੍ਰੋਸ ਆ ਗਈ ਨਾ, ਦੋਗਲਾ ਵਿੱਚ ਪਨ ਹੋ ਗਿਆ, ਕ੍ਰੋਸ ਆ ਗਈ ਤੇ ਫਿਰ ਫੈਟ ਤਾਂ ਸ਼ੋਰ ਆ ਵੀ ਜਿਹੜੀ ਚੰਗੀ ਫੈਟ ਹੋਊਗੀ ਹੋਊਗੀ।
ਹਾਂਜੀ ਹਾਂਜੀ। ਵੀ ਹਰੇਕ ਇੱਕ ਪਸ਼ੂ ਸਾਰਾ ਕੁਛ ਨਹੀਂ ਮਿਲਦਾ, ਤੁਹਾਨੂੰ ਪਤਾ ਕਈ ਵਾਰੀ ਥਣ ਚੱਡਾ ਕਿਸੇ ਦਾ ਛੋਟੇ ਹੁੰਦੇ ਆ, ਕਿਸੇ ਦਾ ਕੁਝ ਹੁੰਦਾ, ਕੋਈ ਸੀਲ ਨਹੀਂ ਹੁੰਦੀ, ਲੱਤ ਛੱਡ ਮਾਰਦੀ, ਇਹਦੇ ਵਿੱਚ ਸਾਰੇ ਗੁਣ ਪੂਰੇ ਤੁਹਾਡੇ ਸਾਹਮਣੇ।
ਲਓ ਵੀ
ਥਣ ਚੱਡਾ ਵੇਖ ਲਓ।
ਲਓ ਵੀ ਨਾਰਮਲੀ ਕਿਸੇ ਘਰਾਂ ਦੇ ਵਿੱਚ ਭੈਣਾਂ ਨੇ ਚਵਾਈ ਕਰਨੀ ਆ, ਬੱਚਾ ਬੈਠ ਕੇ ਵੀ ਚਵਾਈ ਕਰ ਲੂਗਾ। ਸੋ ਠੰਡੀ ਧੀਰੀ ਸੀਲ ਸਲੱਗ ਬਹੁਤ ਜ਼ਿਆਦੀ ਆ।
ਹਾਂਜੀ।
ਸੋ ਸਾਰੇ ਪਾਸਿਓਂ ਤੁਹਾਨੂੰ ਦਿਖਾ ਦਿੱਤੀ ਆ, ਇਧਰ ਬਹਿਣੀ ਵਾਲੇ ਪਾਸਿਓਂ ਇੱਕ ਵਾਰੀ ਫੇਰ ਦੇਖ ਲਓ।
ਲਓ ਵੀਰ ਜੀ,
ਸੋ ਮੁੱਠੀ ਮੁੱਠੀ ਥਣ ਆ ਕਰਮ ਵਾਲੀ ਨੂੰ, ਠੀਕ ਆ ਜੀ। ਸੋ 15 ਕਿਲੋ ਹੋ ਜੇ, 14 ਹੋ ਜੇ, 15 15 ਇੱਥੇ ਕੁ ਦੁੱਧ ਜਿਹੜਾ ਹੁਣ ਇਸ ਵਕਤ ਇਹਦੇ ਥੱਲੇ ਚੱਲਣ ਡਿਆ।
ਜਿਹੜਾ ਦੁੱਧ ਹੈਗਾ ਵਾ ਆਖਣ ਨੂੰ ਤਾਂ 17-18 ਕਿਲੋ ਵੀ ਕਹਿ ਸਕਦੇ ਹਾਂ।
ਹਾਂ
ਹਾਂਜੀ।
ਠੀਕ ਆ। ਅੱਛਾ ਜੋਬਨ, ਕੀ ਮੁੱਲ ਭਰਾ ਦਾ ਕੀ ਡਿਮਾਂਡ ਕਰਤੀ?
ਮੁੱਲ ਵੀਰੇ 60,000 ਰੁਪਈਆ, 55,000 ਦੀ ਦੇ ਦਾਂਗੇ।
ਆ 55 ਦੀ।
ਹਾਂਜੀ।
ਕੋਈ ਜਾਇਜ਼ ਜਾਇਜ਼ ਹੀ ਗੱਲ ਕਰੀਏ, ਕੋਈ ਹਾਂ ਨਾਲ ਹੀ ਇੱਕੋ ਇੱਕ
1500 ਹੋਰ ਛੱਡ ਦਾਂਗੇ, ਚਲੋ
ਇਧਰ ਨੂੰ ਕਰਕੇ ਮੂੰਹ ਗੱਲ ਕਰ ਮੇਰਾ ਭਰਾ, ਕੋਈ ਐਂਡ ਤੋਂ ਐਂਡ ਜੀ ਗੱਲ ਕਰ ਦਈਏ, ਕੋਈ ਜਾਇਜ਼ ਜੀ ਕਸਰਾਂ ਕੁਸਰਾਂ ਕੱਢ ਕੇ।
53,000 ਦੀ ਦੇ ਦਾਂਗੇ।
53 ਦੀ।
ਹਾਂਜੀ
ਲਓ ਵੀ, ਸੋ ਦੁੱਧ 15 ਕਿਲੋ ਹੈਗਾ ਜਿਹੜਾ ਆਪਾਂ ਚਵਾ ਦਾਂਗੇ, ਹਨਾ।
ਹਾਂਜੀ
ਲਓ ਵੀ 53,000 ਦੀ ਇਹ ਵੈੜ ਮਿਲ ਜੂਗੀ, ਠੀਕ ਆ। ਸੋ ਡਿਮਾਂਡ ਕੁਝ ਵੀ ਕਰਾ ਲਓ, ਠੀਕ ਆ ਜੀ, 55 ਕਰਾ ਲਓ, 60 ਕਰਾ ਲਓ।
ਹਾਂਜੀ
ਸੋ ਵੈੜ ਵੱਡੀ ਆ ਪੂਰੀ, ਠੀਕ ਆ ਜੀ। ਬਲੈਕ ਰੰਗ ਦੇ ਵਿੱਚ ਆ, ਵਾਈਟ ਤੇ ਬਲੈਕ ਦਾ ਕੰਬੀਨੇਸ਼ਨ ਜਿਹਾ ਤੇ ਮੀਡੀਅਮ ਤੋਂ ਪਲੱਸ ਹਾਈਟ ਆ। ਇੱਧਰ ਸੈਕਿੰਡ ਨੰਬਰ ਤੇ ਆ ਗਈ ਜੋਬਨ, ਤੇ ਇੱਕ ਆਹ ਵੈੜ ਖੜੀ ਬਗੈਰ ਬੱਚਿਓ ਆ।
ਹਾਂਜੀ।
ਕਿੰਨਾ ਕੁ ਦੁੱਧ ਇਹਦੇ ਥੱਲੇ?
ਦੁੱਧ ਵੀਰੇ ਹੈਗਾ ਵਾ 10 ਲੀਟਰ।
10 ਲੀਟਰ।
ਹਾਂਜੀ ਪੱਕਾ।
ਠੀਕ ਆ ਜੀ। ਤੇ ਅੱਗੇ ਕੋਈ ਬਣੀ ਸੌ ਰਹੀ ਆ ਜਾਂ ਕਿੰਨੇ ਕੁ ਟਾਈਮ ਦੀ ਸੂਈ ਹੈਗਾ ਕੋਈ ਵੇਰਵਾ?
ਹਾਂਜੀ, 1.5 ਕੁ ਮਹੀਨੇ ਦੀ ਵੀਰੇ ਬਣੀ ਆ।
1.5 ਕੁ ਮਹੀਨੇ ਦੀ।
ਹਾਂਜੀ, ਪੱਕੀ ਗਰੰਟੀ ਬਣੀ ਆ।
ਠੀਕ ਹੈ ਜੀ, ਠੀਕ ਆ।
ਹਾਂਜੀ
ਤੇ ਦੁੱਧ 10 ਕਿਲੋ ਹਨਾ?
ਹਾਂਜੀ ਵੀਰੇ।
ਠੀਕ ਆ। ਤੇ ਸੂਬਿਆਂ ਦੇ ਵਿੱਚ ਫਿਰ ਦੂਜਾ ਕਿ ਤੀਜਾ?
ਦੂਜਾ ਸੂਆ ਵੀਰੇ, ਦੂਜਾ ਸੂਆ।
ਗਾਂ ਤੀਜੇ ਸੂਬੇ ਲਈ ਬਣੀ ਆ ਫਿਰ।
ਹਾਂਜੀ ਹਾਂਜੀ
ਠੀਕ ਆ ਬਈ। ਬਾਕੀ ਇਹ ਵੀ ਹੈ ਠੰਡੀ ਧੀਰੀ ਉਹਦਾ।
ਹਾਂਜੀ, ਬਹੁਤ ਜ਼ਿਆਦਾ ਵੀਰੇ।
ਲਓ ਜੀ, ਹੈ ਸੀਲ ਸਲਾਗਾ, ਠੀਕ ਆ ਜੀ, ਹੈ ਠੰਡੀ ਆ। ਸੋ ਬਗੈਰ ਬੱਚੇ ਤੇ 1.5 ਕੁ ਮਹੀਨੇ ਦੇ ਅੱਗੇ ਨਵੇਂ ਦੁੱਧ ਰਲੀ ਆ, ਠੀਕ ਆ ਜੀ। ਕੋਈ ਨਿਕਲ ਆਉਂਦੀ ਹੈ ਗਾਂ ਕਿਸੇ ਸੱਜਣ ਦੀ ਕਿਸਮਤ ਆ। ਤੇ ਫਿਲਹਾਲ ਵੇਰਵਾ ਆਪਾਂ ਤੁਹਾਨੂੰ ਦੇ ਦਿੱਤਾ ਵੀ ਬਣੀ ਜ਼ਰੂਰ ਆ, ਉਹ ਵੀਰ ਜੋਬਨ ਹੋਣਾ ਦੇ ਦੱਸਣ ਦੇ ਮੁਤਾਬਕ ਵੀ ਬਣੀ ਅੱਗੇ, ਠੀਕ ਆ। ਸੋ 10 ਕਿਲੋ ਦੁੱਧ ਕੋਈ ਭਰਾ ਆਪਦੀ 2 ਟਾਈਮ ਚੋ ਕੇ ਤਸੱਲੀ ਕਰ ਲੇ, ਠੀਕ ਆ ਜੀ। ਸੋ ਚਾਰੇ ਥਣ, ਸੋ ਸੀਲ ਸਾਊ ਤੇ ਕੱਦ ਤਕਰੀਬਨ ਇਹਦਾ ਵੀ ਮੀਡੀਅਮ ਤੋਂ ਪਲੱਸ ਆ, ਵੱਡੀਆਂ ਵਹਿੜਾਂ ਦੇ ਵਿੱਚ ਹੀ ਆਪਾਂ ਗਿਣਤੀ ਕਰਦੇ ਆ। ਲਿਆਓ ਜੋਬਨ ਖੋਲ ਕੇ ਦਿਖਾ ਦਈਏ, ਠੀਕ ਆ ਜੀ। ਸੋ ਵਿੱਚ ਬਲੈਕ ਸਪੋਟ ਆ, ਵਾਈਟ ਤੇ HF ਦੇ ਵਿੱਚ ਕ੍ਰੋਸ ਵਹਿੜ ਆ ਗਈ ਹੈ।
ਲਓ ਜੀ, ਠੀਕ ਹੈ। ਸੋ ਤੋਰਾ ਤਾਰਾ ਤੁਸੀਂ ਆਹ ਵੇਖ ਹੀ ਲਿਆ, ਠੀਕ ਹੈ ਜੀ।
ਸੀਲ ਜ਼ਰਾ।
ਸੋ 10 ਕੁ ਕਿਲੋ ਦੁੱਧ, ਬਾਕੀ ਰੇਟ ਬੜੇ ਜਾਇਜ਼ ਚ ਮਿਲ ਜੂਗੀ, ਛੋਟਾ ਜਿਹਾ ਮੁੱਲ ਹੋਊਗਾ। ਤੇ ਬਾਕੀ ਮੇਰਾ ਭਰਾ ਐਂਡ ਤੱਕ ਤੁਸੀਂ ਵੇਖ ਲਿਆ ਜੀ ਵੀਡੀਓ ਨੂੰ, ਜਾਇਜ਼ ਰੇਟ ਦੇ ਵਿੱਚ, ਠੰਡੀ ਸੀਲ ਸਲੱਗ। ਅਗਲੇ ਪਿਛਲੇ ਥਣਾਂ ਦੀ ਧਾਰ ਧੁਰ ਚਵਾਈ ਚ ਵੀ ਬਰਾਬਰ ਆ ਜੋਬਨ? ਭੂਰ ਛੱਟੇ ਤੋਂ ਬਚਾ।
ਬਿਲਕੁਲ ਬਰਾਬਰ ਵੀਰੇ, ਬਚਾ ਬਚਾ ਵੀਰੇ।
ਠੀਕ ਹੈ ਮਹਾਰਾਜ, ਲੈ ਆਓ। ਸੋ ਭੂਰ ਛੱਟੇ ਤੋਂ ਬਚਾ ਜੀ, ਬਾਕੀ ਬਾਤ ਘਾਟ ਨਹੀਂ ਹੈਗੀ।
ਚਵਾ ਕੇ ਚਵਾ ਕੇ ਵਿਖਾ ਦਾਂਗੇ।
ਤੇ ਬਾਕੀ ਕੋਈ ਵੀ ਭਰਾ ਆਪਣਾ ਇੱਥੇ ਆ ਕੇ, ਆਪਾਂ ਹਮੇਸ਼ਾ ਸਾਰੇ ਭਰਾਵਾਂ ਨੂੰ ਬੇਨਤੀ ਕਰਦੇ ਆ, ਸੌਦਾ ਅਸਲ ਦੇ ਵਿੱਚ ਉਹੀ ਆ ਵੀ ਜਿਹੜਾ ਇੱਥੇ ਆਣ ਕੇ ਕਿਸੇ ਵੀਰ ਨੂੰ। ਠੀਕ ਆ। ਅੱਛਾ ਜੋਬਨ, ਕੀ ਡਿਮਾਂਡ, ਕੀ ਇਸ ਵੈੜ ਦਾ ਮੁੱਲ ਕਰਦਾ ਬਾਈ?
35,000 ਦੀ ਡਿਮਾਂਡ ਵੀਰੇ 40,000 ਰੁਪਈਆ ਕਰਦੇ, 35,000 ਦੀ ਵੈਟ ਦੇ ਦਾਂਗੇ।
35,000 ਦੀ।
ਹਾਂਜੀ,
ਬਾਕੀ ਲੈਸ ਲੂਸ ਕਰ ਦਈਏ ਖੁੱਲੀ ਇਹਦੇ ਚ ਵੀ?
ਕਰ ਦਿੰਦੇ 2000 ਰੁਪਈਆ ਹੋਰ।
33 ਦੀ ਹੈ।
ਹਾਂ ਹਾਂਜੀ,
ਠੀਕ ਹੈ। ਲਓ ਵੀ ਇਹ 33,000 ਦੀ ਵੈੜ ਮਿਲ ਜੂਗੀ, ਠੀਕ ਆ ਜੀ। ਇਹ ਬਾਕੀ ਇੱਕ ਵੇਰਵਾ ਫੇਰ ਆਪਾਂ ਰਿਪੀਟ ਕਰ ਦਿੰਦੇ ਆ ਭਰਾਵਾਂ ਨੂੰ ਵੀ ਡੇਢ ਕੁ ਮਹੀਨੇ ਤੇ ਅੱਗੇ ਬਣੀ ਆ, ਉਹ ਨਿਕਲ ਆਵੇਗਾ ਕਿਸੇ ਸੱਜਣ ਦੀ, ਆਪੋ ਆਪਣੀ ਕਿਸਮਤ ਆ ਤੁਹਾਡੀ, ਠੀਕ ਆ। ਤੇ ਹਾਇਆ ਠੰਡੀ ਧੀਰੀ ਆ, ਸੀਲ ਸਲਾਗੀ ਆ।
ਨਿਕਲ ਆਉਣਾ ਇਹਨੇ। ਆ ਵੇਖ ਲਓ ਤੁਹਾਡੇ ਸਾਹਮਣੇ ਨਾੜਾ ਅਜੇ ਵੀ ਮੋਟਾ ਨਾੜਾ ਕੀਤਾ ਲੱਗਾ ਹੋਵੇ ਸੂਲ।
ਹਾਂ ਠੀਕ ਆ, ਠੀਕ ਆ। ਫਿਰ ਤਾਂ ਚਲੋ ਇੱਕ ਨਿਸ਼ਾਨੀ ਹੁੰਦੀ ਆ ਤੇ ਕਰਮ ਵਾਲੀ ਨਿਕਲ ਹੀ ਆਊਗੀ।
ਹਾਂਜੀ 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 ਹਾਂਜੀ
ਲਓ ਵੀ 33,000 ਦੀ ਇਹ ਵੈੜ ਮਿਲ ਜੂਗੀ, ਠੀਕ ਆ ਜੀ। 10 ਕਿਲੋ ਦੁੱਧ ਆ ਤੇ ਮੌਜ ਬਣਾ ਛੱਡੂਗੀ ਗਰਮੀ 'ਚ ਫਿਰ ਕਿ ਨਹੀਂ ਹੈ?
ਹਾਂਜੀ ਹਾਂਜੀ ਵਧੀਆ ਵੀਰੇ। ਹਾਂਜੀ, ਹੈਗੀ ਵੀ ਨਸਲ ਬਰੀਡ ਵਾਲੀ ਗਾਂ ਵੀ, ਰੁਪਈਆਂ ਵਾਲੀ ਗਾਂ, ਇਹ ਕਿਹੜਾ ਵੀ ਗਾਂ ਬੁੱਢੀ ਠੇਰੀ ਆ ਜਾਂ ਨਸਲ ਬਰੀਡ ਤੋਂ ਬਗੈਰ।
ਹਾਂ, ਨਹੀਂ ਨਹੀਂ, ਨਾਲੇ ਸੂਬਿਆਂ ਦੇ ਵਿੱਚ ਵੀ ਹੈ ਵੀ ਦੂਜਣ ਕੀ ਆ, ਗਾਂ ਜੇ ਰਹਿ ਗਈ ਕਰਮ ਵਾਲੀ ਤੇ ਤੀਜਾ ਸੂਪੂਗੀ ਹੈ, ਦੂਜਾ ਤੀਜੇ ਸੂਬੇ ਦਾ ਪਸ਼ੂ ਬਣਦਾ ਜਾ ਕੇ।
ਹਾਂਜੀ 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 ਫਿਰ ਵੀਰੇ ਫਿਰ ਤੁਹਾਨੂੰ ਪਤਾ ਜਿੰਨੇ ਚਿਰ ਨੂੰ ਇਹਨੇ ਸੂਣਾ ਫਿਰ ਰੇਟ ਕੀ ਹੋਊਗਾ, ਤੁਹਾਨੂੰ ਪਤਾ ਹੀ ਆ।
ਹਾਂ ਚਲੋ ਉਹ ਤਾਂ ਫਿਰ ਜਦੋਂ ਤਿੱਖ ਹੋਈਗਾ, ਤੇਜ਼ੀ ਹੋਈਗਾ ਹਨਾ।
ਹਾਂਜੀ, ਬਸ ਬਸ, ਇਹ ਤਾਂ ਆਪਾਂ ਮੰਗਿਆ ਹੀ ਕੋਈ ਨਹੀਂ। ਜੇ ਅੱਜ ਵੱਛੀਆਂ ਵੀ ਲੋਕੀ ਲੈਂਦੇ ਆ, ਸਾਂਭਦੇ ਆ, ਨਸਲ ਬਰੀਡ ਵਾਲੀਆਂ ਵੱਛੀਆਂ ਹੁਣ 30-30 ਹਜ਼ਾਰ 40-40 ਦੀਆਂ ਹੋਈਆਂ ਪਈਆਂ ਅਸਰ ਵੱਛੀਆਂ।
ਹਾਂ ਹਾਂ ਚਲੋ ਉਹ ਤਾਂ ਗੱਲਾਂ ਫਿਰ ਜੋਬਨ ਗਾਂ ਦੀਆਂ ਗਾਂ ਹੀ ਆ, ਜਿਹੋ ਜਿਹੀ ਨਸਲ ਬਰੀਡ ਅਗਲਾ ਪੈਸਾ ਲਾਉਂਦਾ।
ਹਾਂਜੀ ਹਾਂਜੀ ਬਿਲਕੁਲ ਜੀ।
ਜੋਬਨ ਬਾਈ ਨੰਬਰ ਆਪਣੇ ਕਰਦੇ ਸਾਂਝੇ।
75288 31805, 7528831805।
ਠੀਕ ਹੈ ਜੀ।
ਹਾਂਜੀ ਹਾਂਜੀ, ਵਧੀਆ ਵਧੀਆ ਵੀਰੇ, ਤੁਸੀਂ ਸੁਣਾਓ।
ਸੋ ਠੀਕ ਠਾਕ, ਓਕੇ। ਲਓ ਵੀ ਠੀਕ ਹੈ। ਸੋ ਦੋਸਤੋ ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ 2 ਵੈੜ ਤੁਹਾਨੂੰ ਦਿਖਾਉਣੀਆਂ ਸੀਗੀਆਂ, ਠੀਕ ਹੈ ਜੀ। ਸੂਏ ਸਵਾਏ ਪਸ਼ੂ ਆ ਤੇ ਤਕਰੀਬਨ ਇੱਕ ਇਧਰ ਵੈੜ ਜਿਹੜੀ ਦਿਖਾਤੀ ਆ ਤੋਕੜ ਤੇ ਅੱਗੇ ਬੇਸ਼ੱਕ ਕੋਈ ਗੱਭਣ ਮੰਨ ਲੇ ਮੇਰਾ ਭਰਾ ਕੋਈ ਅੱਗੇ ਮਹੀਨੇ ਡੇਢ ਦੀ ਬਣੀ ਸੌਰੀ ਆ। ਤੇ ਇਹ ਜਿਹੜੀ ਵੈੜ ਸੂਈ ਸਵਾਈ ਆ ਕੋਈ 15 17 18 ਦਿਨਾਂ ਦੇ ਵਿੱਚ ਵਿੱਚ ਇਹਦਾ ਸਮਾਂ ਹੋ ਗਿਆ, ਵੱਛਾ ਮਗਰ। ਸੋ ਦੋ ਨਗਾਂ ਦੀ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਦਿੱਤੀ ਆ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।